ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ ਇਸ YouTube channel Chauhan dairy farms ਦੇ ਉੱਪਰ। ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲੈਣ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਜਲਦ ਤੋਂ ਜਲਦ ਤੁਹਾਡੇ ਤੱਕ ਪਹੁੰਚ ਸਕਣ। ਇਸੇ ਤਰ੍ਹਾਂ ਆਪਣਾ ਫੇਸਬੁੱਕ ਪੇਜ ਜੋ ਕਿ ਚੌਹਾਨ ਫਾਰਮਜ਼ ਦੇ ਨਾਮ ਤੇ ਹੈ, ਉਸ ਨੂੰ ਵੀ ਜ਼ਰੂਰ ਫੋਲੋ ਕਰਿਓ। ਉਸ ਦੇ ਉੱਪਰ ਵੀ ਆਪਾਂ ਨਿੱਤ ਨਵੀਂ ਅਪਡੇਟ ਵੀਡੀਓ ਪਾਉਂਦੇ ਰਹਿੰਦੇ ਹਾਂ। ਤੇ ਅੱਜ ਪਹੁੰਚੇ ਹਾਂ ਅਸੀਂ ਇਸ ਵੀਰ ਦੇ ਘਰ, ਜਿਸ ਦੇ ਕੋਲ ਕਾਫੀ ਮੱਝਾਂ ਵਿਕਾਊ ਨੇ ਤੇ ਬਾਈ ਦਾ ਵਪਾਰ ਦਾ ਕੰਮ ਹੈ। ਤੇ ਆਓ ਤੁਹਾਨੂੰ ਕੱਲੀ ਕੱਲੀ ਮੱਝ ਵਿਖਾਈਏ ਤੇ ਇਸ ਬਾਰੇ ਡਿਟੇਲ ਜਾਣਕਾਰੀ, ਪੂਰੀ ਪੂਰੀ ਡਿਟੇਲ ਦੇ ਵਿੱਚ ਜਾਣਕਾਰੀ ਬਾਈ ਨਾਲ ਫੋਨ ਤੇ ਸੰਪਰਕ ਕਰਕੇ ਤੁਸੀਂ ਲੈ ਸਕਦੇ ਹੋ। ਤੇ ਬਾਈ ਦਾ ਨੰਬਰ ਆਪਾਂ ਮੈਂਸ਼ਨ ਕੀਤਾ ਹੋਇਆ ਹੈ। ਬਾਈ ਦਾ ਨੰਬਰ ਹੈਗਾ ਸਤਾਸੀ ਅੱਠ ਸੌ ਅੱਠ ਚਾਲੀ ਛੇ ਸੌ ਛਿਆਹਠ। ਹਾਂਜੀ, ਵੀਰ ਦਾ ਨੰਬਰ ਹੈਗਾ ਸਤਾਸੀ ਅੱਠ ਸੌ ਅੱਠ ਚਾਲੀ ਛੇ ਸੌ ਛਿਆਹਠ, ਇਹ ਵੀਰ ਦਾ ਨੰਬਰ ਹੈ। ਜਿਨ੍ਹਾਂ ਵੀਰਾਂ ਨੇ ਜਿਹੜੀ ਵੀ ਮੱਝ ਖਰੀਦਣੀ ਹੈ, ਬਾਈ ਨਾਲ ਸੰਪਰਕ ਕਰਕੇ ਗੱਲਬਾਤ ਕਰ ਸਕਦਾ ਤੇ ਮੁੱਲ ਤੈਅ ਕਰ ਸਕਦਾ। ਤੇ ਵੇਖ ਸਕਦੇ ਹੋ, ਬੂਰੀ ਮੱਝ ਪਿੱਠ ਪੁੜੇ ਤੋਂ ਕਾਫੀ ਹਾਈਟ ਪੱਖੋਂ ਤੇ ਫੁੱਲ ਵੇਟ ਦੀਆਂ ਮੱਝਾਂ ਨੇ। ਤੇ ਇਸ ਦੇ ਨਾਲ ਹੀ ਦੂਸਰੀ ਮੱਝ ਹੈ ਤੇ ਇਹ ਵੀ ਕਾਫੀ ਹੈਵੀ weight ਦੀ ਮੱਝ ਹੈ, ਕੁੰਡੇ ਸਿੰਗਾਂ ਦੀ ਹੈ ਤੇ ਕੱਦ ਕਾਠ, ਪਿੱਠ ਪੁੜਾ ਜਮਾਂ ਸਿਰਾ ਗੱਲਬਾਤ ਹੈ ਵੀਰ ਮੇਰਿਓ। ਤੇ ਬਾਈ ਨੂੰ ਕਾਫੀ ਮੱਝਾਂ ਦਾ ਸ਼ੌਂਕ ਹੈ ਤੇ ਇਸੇ ਲਈ ਵਪਾਰ ਦੀ ਲਾਈਨ ਦੇ ਵਿੱਚ ਪਏ ਨੇ। ਤੇ ਇਸੇ ਤਰ੍ਹਾਂ ਹਰ ਦਿਨ ਅਸੀਂ ਨਵੀਆਂ ਵੀਡੀਓ ਪਾਉਂਦੇ ਰਹਿਣਾ ਤੇ ਆਪਣੀਆਂ ਨਵੀਆਂ ਵੀਡੀਓ ਵੇਖਣ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਤੇ ਤੁਸੀਂ ਵੇਖ ਸਕਦੇ ਹੋ, ਲੇਵੇ ਪੱਖੋਂ ਪਿੱਠ ਪੁੜਾ ਕਾਫੀ ਡਬਲ ਤੇ ਕਾਫੀ ਹਾਈਟ ਦੀ ਹੈ। ਤੇ ਇਸ ਦੇ ਨਾਲ ਹੀ ਇਹ ਦੂਸਰੀ ਮੱਝ, ਇਹ ਵੀ ਲੇਵੇ ਪੱਖੋਂ, ਪਿੱਠ ਪੁੜੇ ਪੱਖੋਂ, ਹਾਈਟ ਪੱਖੋਂ ਜਮਾਂ ਵੀਰ ਮੇਰਿਓ ਸਿਰਾ ਗੱਲਬਾਤ ਹੈ। ਜਿੰਨੀਆਂ ਵੀ ਮੱਝਾਂ ਇਸ ਵੀਰ ਨੇ ਰੱਖੀਆਂ ਨੇ, ਸਭ ਸਿਰੇ ਤੋਂ ਸਿਰਾ ਨੇ। ਤੇ ਇਹ ਇਸ ਮੱਝ ਦਾ ਬੱਚਾ, ਤੇ ਇਹ ਵੀ ਲੇਵੇ ਪੱਖੋਂ ਸਿਰਾ ਜਮਾਂ। ਤੇ ਤਕਰੀਬਨ ਇਹਨਾਂ ਮੱਝਾਂ ਥੱਲੇ ਤੇਰਾਂ ਤੋਂ ਚੌਦਾਂ ਲੀਟਰ ਦੁੱਧ। ਤੇ ਇਹ ਥੋੜ੍ਹਾ ਵੀਡੀਓ ਕੈਮਰਾ ਆਪਾਂ ਬਣਾ ਰਹੇ ਹਾਂ ਵੀਡੀਓ, ਤਾਂ ਕਰਕੇ ਡਰ ਰਹੀ ਹੈ ਮੱਝ। ਤੇ ਬਾਕੀ ਉੱਦਾਂ ਦੁੱਧ ਪੱਖੋਂ ਕਾਫੀ ਵਧੀਆ ਮੱਝਾਂ ਨੇ, ਲੇਵੇ ਪੱਖੋਂ, ਪਿੱਠ ਪੁੜਾ, ਹਾਈਟ ਸਿਰਾ ਗੱਲਬਾਤ ਆ ਵੀਰ ਮੇਰਿਓ। ਜਿਨ੍ਹਾਂ ਵੀਰਾਂ ਨੇ ਵੀ ਖਰੀਦਣੀ ਉਹ ਬਾਈ ਨਾਲ ਸੰਪਰਕ ਕਰ ਸਕਦਾ। ਬਾਈ ਦਾ ਨੰਬਰ ਆਪਾਂ ਮੈਂਸ਼ਨ ਕੀਤਾ ਹੋਇਆ, ਤੇ ਦੁਬਾਰਾ ਇੱਕ ਵਾਰ ਫੇਰ ਬਾਈ ਦਾ ਨੰਬਰ ਆਪਾਂ ਬੋਲ ਦਿੰਦੇ ਹਾਂ: ਸਤਾਸੀ ਅੱਠ ਸੌ ਅੱਠ ਚਾਲੀ ਛੇ ਸੌ ਛਿਆਹਠ, ਸਤਾਸੀ ਅੱਠ ਸੌ ਅੱਠ ਚਾਲੀ ਛੇ ਸੌ ਛਿਆਹਠ ਇਹ ਵੀਰ ਦਾ ਨੰਬਰ ਹੈ। ਬਾਈ ਨਾਲ ਸੰਪਰਕ ਕਰਕੇ ਮੱਝਾਂ ਬਾਰੇ ਜਾਣਕਾਰੀ ਲੈ ਸਕਦਾ ਪੂਰੀ ਡਿਟੇਲ ਦੇ ਵਿੱਚ। ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ।